ਆਦਮੀ ਪਾਰਟੀ ਦੇ ਗੁਰਪ੍ਰੀਤ ਗੋਂਦਾਰਾ ਉਹ ਬੋਲਣ ਲੱਗੇ ਆ, ਉਹ ਬੋਲਣ ਲੱਗ ਪਏ। ਉਦੋਂ ਬਾਅਦ ਜਿਹੜੀ ਗੱਲ ਆ ਹੱਥਾਪਾਈ ਤੇ ਪਹੁੰਚੀ ਆ।
ਤੇ ਸ਼੍ਰੀਮਾਨ ਜੀ, ਉਹਦੇ ਥੱਲੇ ਜਿਹੜੇ ਜਿਹੜੇ ਬੰਦਿਆਂ ਨੇ ਕਮੈਂਟ ਕੀਤੇ ਤੇ ਮੈਂ ਕੱਲੇ ਕੱਲੇ ਬੰਦੇ ਨੂੰ ਅਪਰੋਚ ਕਰਕੇ ਕਿਹਾ, ਮੈਂ ਕਿਹਾ ਜੀ ਬਾਈ ਜੀ ਸਾਡਾ ਆਹ ਮਸਲਾ ਹੈ। ਤੇ ਉਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਸੀ ਬਾਈ ਜੀ ਤੁਹਾਡੇ ਨਾਲ ਅੱਜ ਕੋਈ ਨਹੀਂ ਆਇਆ, ਕਿਉਂ? ਕਿਉਂਕਿ ਉਹਨਾਂ ਨੂੰ ਸੱਚ ਪਤਾ ਲੱਗ ਗਿਆ।
ਠੀਕ ਹੈ ਜੀ, ਜਿਹੜੀ ਮੈਂ ਖਬਰ ਚਲਾਈ ਆ ਲੈ ਕੇ ਬੋਰਡ ਨੂੰ ਲੈ ਕੇ, ਉਹ ਬੋਰਡ ਆ ਲਾਹਿਆ ਗਿਆ। ਇਹੀ ਗੱਲ ਉਹਨਾਂ ਨੂੰ ਪੁੱਛੀ ਗਈ ਸੀਗੀ, ਮੇਰੇ ਲਾਈਵ ਦੇ ਵਿੱਚ ਵੇਖ ਲਓ ਜਾ ਕੇ, ਵੀ ਜਿਹੜਾ ਬੋਰਡ ਆ ਉਦੋਂ ਹੀ ਮੌਕੇ ਤੇ ਕਿਉਂ ਲਾਹਿਆ ਗਿਆ, ਉਹਦੀ ਪ੍ਰੋਬਲਮ ਕਿਉਂ ਆਈ ਆ, ਬੋਰਡ ਲਾਉਣ ਦੀ ਪਹਿਲਾਂ ਕਿਉਂ ਨਹੀਂ ਆਈ?
ਤੇ ਜਿਹੜੇ ਉਹ ਖਬਰ 'ਚ ਸਿੱਧੇ ਸਿੱਧੇ ਇਲਜ਼ਾਮ ਲਾਏ ਸੀਗੇ ਜੀ ਐਮਐਲਏ ਉੱਥੇ ਪਹੁੰਚੇ, ਉਹਨਾਂ ਨੇ ਕਿਹਾ ਬੋਰਡ ਉਤਾਰੋ, ਇਹ ਵੀ ਬਿਲਕੁਲ ਝੂਠ ਨਿਕਲਿਆ।
ਖੜੇ ਹੋ, ਇੱਥੇ ਕੀ ਵਿਵਾਦ ਹੋਇਆ ਹੈਗਾ? ਬਹੁਤ ਜਿਹੜਾ ਹੈਗਾ ਰੌਲਾ ਰੱਪਾ ਪਿਆ ਹੈਗਾ, ਕੀ ਰੌਲਾ ਕੀ ਹੈਗਾ ਜੀ, ਸਾਰਾ ਮੈਟਰ ਹੈ ਕੀ?
ਦੇਖੋ ਜੀ, ਪਿਛਲੇ ਦਿਨ ਆਪਣੇ ਇੱਕ ਲੋਕਲ ਨਿਊਜ਼ ਚੈਨਲ ਨੇ ਇੱਕ ਖਬਰ ਚਲਾਈ ਸੀਗੀ, ਜਿਹਦੇ ਵਿੱਚ ਕਿਸੇ ਬੋਰਡ ਨੂੰ ਲੈ ਕੇ ਉਹਨਾਂ ਨੇ ਐਮਐਲਏ ਸਾਹਿਬ ਤੇ ਸਿੱਧੇ ਸਿੱਧੇ ਇਲਜ਼ਾਮ ਲਾਏ ਸੀਗੇ। ਪਹਿਲਾਂ ਵੀ ਇਹ ਚੈਨਲ ਇਹੋ ਜਿਹੀਆਂ ਗੱਲਾਂ ਕਰ ਹਟਿਆ। ਚਲੋ ਅਸੀਂ ਕੰਟੀਨਿਊਸਲੀ ਇੱਕ ਹੀ ਭਰਾਵੀਂ ਤੌਰ ਤੇ ਉਹਨੂੰ ਕਹਿੰਦੇ ਵੀ ਰਹੇ ਵੀ ਭਾਈ ਜੋ ਸੱਚੀ ਖਬਰ ਹੁੰਦੀ ਹੈ, ਭਾਵੇਂ ਸਾਡੇ ਪੱਖ 'ਚ ਹੈ ਭਾਵੇਂ ਸਾਡੇ ਖਿਲਾਫ ਹੈ, ਇਹਨੂੰ ਖੁੱਲ੍ਹ ਕੇ ਚਲਾ, ਪਰ ਉਹ ਬੰਦਾ ਨਹੀਂ ਹਟਿਆ। ਸੋ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਸਾਰਿਆਂ ਨੇ ਇੱਕ ਆਪਣੀ ਦਰਖਾਸਤ ਇੱਥੇ ਡੀਐਸਪੀ ਦਫ਼ਤਰ baghapurana ਦਿੱਤੀ ਸੀਗੀ। ਉੱਥੇ ਅਸੀਂ ਪਾਰਟੀ ਤੌਰ ਤੇ, ਅਸੀਂ ਆਪਦੇ ਭਰਾਵਾਂ ਤੌਰ ਤੇ ਇੱਥੇ ਪਹੁੰਚੇ। ਸਾਰੀ ਪ੍ਰੈਸ ਕਲੱਬ ਜਿਹੜਾ ਬਾਘੇ ਪੁਰਾਣੇ ਦੇ ਦੋਨੋਂ ਪ੍ਰੈਸ ਕਲੱਬ ਨੇ ਉਹ ਇੱਥੇ ਪਹੁੰਚੇ ਸੀਗੇ, ਉਹਦੇ ਕਹਿਣ ਤੇ ਬੰਦੇ ਦੇ ਜਿਹਨੇ ਖਬਰ ਚਲਾਈ ਸੀਗੀ। ਤੇ ਅਖੀਰ ਤੇ ਮੁੱਦਾ ਇਹ ਨਿਕਲਿਆ ਵੀ ਜਦੋਂ ਵੀਡੀਓ ਦੇਖੀ ਗਈ ਤਾਂ ਸਾਰਿਆਂ ਨੇ ਉਹਦਾ ਮੁਲਾਂਕਣ ਕੀਤਾ ਵੀ ਵੀਡੀਓ ਦੇ ਵਿੱਚ ਇੱਕ ਜਿਹੜੀਆਂ ਗੱਲਾਂ ਸੀ ਉਹ ਕਾਫੀ ਉਹਦੇ ਚੋਂ ਝੂਠੀਆਂ ਨਿਕਲੀਆਂ, ਕੁਝ ਸ਼ਬਦ ਆ ਜਿਹੜੇ ਉਹ ਬਹੁਤ ਗਲਤ ਬੋਲੇ ਗਏ ਸੀਗੇ। ਤੇ ਐਂਡ ਤੇ ਆਪਾਂ ਫੈਸਲਾ ਜਿਹੜਾ ਹੈਗਾ ਸਾਰੇ ਮੀਡੀਆ ਨੂੰ ਇਹ ਦਿੱਤਾ ਸੀਗਾ ਵੀ ਤੁਸੀਂ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਤਾਂ ਸਾਰੀ ਜਿਹੜੀ ਮੀਡੀਆ ਕਲੱਬ ਨੇ ਦੋਨਾਂ ਨੇ ਰਲ ਕੇ ਇੱਕ ਫੈਸਲਾ ਕੀਤਾ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਭਾਈ ਉਹਨੇ ਉਹਦਾ ਵਰਜਨ ਚਲਾਇਆ, ਹੁਣ ਤੁਸੀਂ ਆਪਦਾ ਬੋਲ ਦਿਓ ਤੇ ਅਸੀਂ ਉਹ ਵਰਜਨ ਚਲਾ ਦਿਆਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਉਹ ਵਰਜਨ ਚੱਲ ਰਿਹਾ ਸੀਗਾ ਤਾਂ ਉਹ ਵਰਜਨ ਦੇ ਵਿੱਚ ਫੇਰ ਅਨਨੈਸੈਸਰੀ ਗੱਲਾਂ ਜਿਨ੍ਹਾਂ ਕਰਕੇ ਕਨਫਲਿਕਟ ਪੈ ਰਿਹਾ ਸੀਗਾ, ਉਹ ਦੁਬਾਰੇ ਬੋਲਣ ਲੱਗ ਗਿਆ। ਦੁਬਾਰੇ ਬੋਲਣ ਤੋਂ ਬਾਅਦ ਜਦੋਂ ਉਹਨੂੰ ਸਾਰੇ ਪ੍ਰੈਸ ਕਲੱਬਾਂ ਨੇ ਸਮਝਾਇਆ ਵੀ ਭਾਈ ਇੱਥੇ ਤੇਰੀ ਗਲਤੀ ਹੈ, ਤੈਨੂੰ ਨਹੀਂ ਕਰਨਾ ਚਾਹੀਦਾ ਸੀ, ਤਾਂ ਉਹ ਬੰਦਾ ਆਪਦੀ ਬਦਤਮੀਜ਼ੀ ਦੀ ਐਡੀ ਹੱਦ ਤੇ ਆ ਗਿਆ ਕਿ ਉਹਨੇ ਸਾਰੇ ਪ੍ਰੈਸ ਕਲੱਬ ਨੂੰ ਇਹ ਕਹਿਤਾ ਕਿ ਨਾ ਮੈਂ ਤੁਹਾਡੇ ਪ੍ਰੈਸ ਕਲੱਬ ਦਾ ਮੈਂਬਰ ਹਾਂ ਨਾ ਅਹੁਦੇਦਾਰ ਹਾਂ, ਤੁਸੀਂ ਵੀ ਜਾਓ ਸਰਕਾਰ 'ਚ ਜੋ ਕਰਨਾ ਕਰ ਲਓ। ਸੋ ਟੈਕਨੀਕਲੀ ਇੱਥੋਂ ਇੱਕ ਗੱਲ ਬਾਈ ਜੀ ਸਾਬਤ ਹੁੰਦੀ ਹੈ, ਠੀਕ ਹੈ, ਪਹਿਲਾਂ ਝੂਠ ਬੋਲੋ ਫਿਰ ਉਹਦੀ ਹਾਈਪ ਕ੍ਰੀਏਟ ਕਰੋ ਵੀ ਆਪਦੇ ਆਪ ਨੂੰ ਉੱਚਾ ਚੱਕਣ ਦੇ ਇਹ ਤਰੀਕੇ ਕਦੇ ਵੀ ਨਹੀਂ ਚੱਲਣੇ। ਤੁਸੀਂ ਸਾਰੇ ਪੱਤਰਕਾਰ ਭਰਾ ਖੜੇ ਹੋ, ਤੁਹਾਡਾ ਬਹੁਤ ਵਧੀਆ ਸਾਰਿਆਂ ਦੇ ਅਦਾਰੇ ਨੇ। ਅੱਜ ਤੱਕ ਕਿਸੇ ਵੀ ਹੋਰ ਚੈਨਲ ਵੱਲੋਂ ਇਹੋ ਜਿਹੀ ਸਮੱਸਿਆ ਕਦੇ ਵੀ ਨਹੀਂ ਆਈ। ਜਿਹੜੀ ਵੀ ਖਬਰ, ਚਾਹੇ ਉਹ ਮੈਂ ਆ, ਚਾਹੇ ਉਹ ਐਮਐਲਏ ਸਾਹਿਬ ਆ, ਚਾਹੇ ਉਹ ਸਰਕਾਰ ਹੈ, ਜਿੱਥੇ ਅਸੀਂ ਗਲਤ ਆ ਸਾਡੇ ਖਿਲਾਫ ਚੱਲੀ ਆ, ਅਸੀਂ ਖਿੜੇ ਮੱਥੇ ਉਹਨੂੰ ਪ੍ਰਵਾਨ ਕੀਤਾ। ਤੇ ਅੱਜ ਵੀ ਐਮਐਲਏ ਸਾਹਿਬ ਵੀ ਕਹਿੰਦੇ ਆ, ਮੈਂ ਵੀ ਕਹਿੰਦਾ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਜਿੱਥੇ ਕੁਝ ਗਲਤ ਕਰ ਰਹੀ ਹੈ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਜਾਂ ਸਾਡਾ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਾਂ ਉਹਦਾ ਕੋਈ ਵੀ ਨੁਮਾਇੰਦਾ, ਜਿਹੜੀ ਅੱਜ ਅਸੀਂ ਇੱਥੇ ਖੜੇ ਆ, ਤਾਂ ਤੁਸੀਂ ਉਹ ਖਬਰ ਨੂੰ ਜੀ ਸਦਕੇ ਚਲਾਓ, ਅਸੀਂ ਤੁਹਾਨੂੰ ਕਦੇ ਨਹੀਂ ਰੋਕਾਂਗੇ। ਪਰ ਅਣਹੋਈਆਂ ਖਬਰਾਂ ਨੂੰ ਬਣਾ ਕੇ ਨਿੱਜੀ ਟਸਲਾਂ ਜਿਹੜੀ ਪੈਦਾ ਕਰਨ ਦੀ ਇਹ ਸਿਸਟਮ ਇਹ ਚਲਾ ਰਿਹਾ ਚੈਨਲ, ਅਸੀਂ ਉਹ ਚੀਜ਼ ਲਈ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹ ਨਾ ਚੱਲੇ। ਦੂਜੀ ਗੱਲ ਵੱਡੀ ਇਹ ਆ ਵੀ ਭਾਈ ਜਦੋਂ ਕੋਈ ਪੰਚਾਇਤ 'ਚ ਬੈਠਦੇ ਹੁੰਦੇ ਆ ਤਾਂ ਪੰਚਾਇਤ ਇਸੇ ਕੰਮ ਲਈ ਹੁੰਦੀ ਹੈ ਵੀ ਜਿਹੜਾ ਇੱਕ ਮਦਈ ਧਿਰ ਹੁੰਦੀ ਹੈ, ਇੱਕ ਪੀੜਤ ਧਿਰ ਹੁੰਦੀ ਹੈ। ਉਹ ਜਦੋਂ ਆਪਸ 'ਚ ਗੱਲਾਂ ਕਰਦੇ, ਤੁਸੀਂ ਪੰਚਾਇਤ ਗੱਲ ਕਰਕੇ ਜੋ ਪੰਚਾਇਤ ਫੈਸਲਾ ਕਰਦੇ ਉਹ ਨਿਬੜ ਲੈਣਾ ਚਾਹੀਦਾ ਹੈ। ਪਰ ਇੱਥੇ ਅੱਜ ਪੰਚਾਇਤ ਦੇ ਫੈਸਲੇ ਨੂੰ ਵੀ ਨਕਾਰਿਆ ਗਿਆ ਤੇ ਜਿਹੜੇ ਉਹ ਖਬਰ 'ਚ ਸਿੱਧੇ ਸਿੱਧੇ ਇਲਜ਼ਾਮ ਲਾਏ ਸੀਗੇ ਜੀ ਐਮਐਲਏ ਉੱਥੇ ਪਹੁੰਚੇ, ਉਹਨਾਂ ਨੇ ਕਿਹਾ ਬੋਰਡ ਉਤਾਰੋ, ਇਹ ਵੀ ਬਿਲਕੁਲ ਝੂਠ ਨਿਕਲਿਆ। ਜਿਹੜੀ ਉਹਨਾਂ ਨੇ ਰਸੀਦ, ਸਾਨੂੰ ਤਾਂ ਇਹ ਵੀ ਨਹੀਂ ਸ਼ੱਕ, ਕਿਉਂਕਿ ਸਾਡੀ ਗਟਰਾ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਸਾਨੂੰ ਤਾਂ ਇਹਦੇ ਨਾਲ ਮੇਰੀ ਕੋਈ ਗੱਲ ਹੀ ਨਹੀਂ ਹੋਈ, ਸੋ ਆਪਦੇ ਤੌਰ ਤੇ ਹੀ ਬਣਾ ਕੇ ਚਲਾਤਾ। ਤੇ ਜਿਹੜੇ ਯੂਨੀਪੋਲਾਂ ਦੀ ਉਹ ਗੱਲ ਕਰ ਰਿਹਾ ਸੀ ਖਬਰ ਦੇ ਵਿੱਚ ਰਸੀਦ, ਉਹ ਤੁਸੀਂ ਅੱਜ ਵੀ ਜਾ ਕੇ ਦੇਖ ਲਓ, ਨਿਹਾਲ ਸਿੰਘ ਵਾਲਾ ਰੋਡ ਤੇ ਦੋਨੋਂ ਦੇ ਦੋਨੋਂ ਯੂਨੀਪੋਲ ਲੱਗੇ ਹੋਏ ਨੇ। ਠੀਕ ਹੈ, ਸਭ ਨੂੰ ਪਤਾ ਹੈ ਯੂਨੀਪੋਲਾਂ ਖਾਤਰ ਮੈਂ ਆਪ, ਸਾਡੇ ਐਮਐਲਏ ਸਾਹਿਬ, ਅਸੀਂ ਬਹੁਤ ਘੁਲੇ ਆ। ਇਹ ਯੂਨੀਪੋਲ ਅੱਜ ਤੋਂ ਪਹਿਲਾਂ ਕਿਸੇ ਪ੍ਰਾਈਵੇਟ ਕੰਪਨੀ ਦੇ ਨੱਪੇ ਹੋਏ ਹੁੰਦੇ ਸੀਗੇ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਯੂਨੀਪੋਲ ਅਕਵਾਇਰ ਕਰਕੇ ਨਗਰ ਕੌਂਸਲ ਦੇ ਸਪੁਰਦ ਕਰਕੇ ਦਿੱਤੇ ਨੇ। ਸੋ ਅਸੀਂ ਸ਼ਹਿਰ ਦੀ ਜਿਹੜੀ ਹੈਗੀ ਆ ਨਗਰ ਕੌਂਸਲ ਦੀ ਕਮਾਈ ਵਾਸਤੇ ਬਹੁਤ ਸੁਹਿਰਦ ਹਾਂ। ਅਸੀਂ ਚਾਹੁੰਦੇ ਹਾਂ ਵੀ ਨਗਰ ਕੌਂਸਲ ਦੀ ਜਿਹੜੀ ਉਹਦੇ ਸੋਰਸਾਂ ਤੋਂ ਕਮਾਈ ਆ ਉਹ ਵੱਧ ਤੋਂ ਵੱਧ ਵਧੇ, ਸਾਡੇ ਸ਼ਹਿਰ ਦੇ ਵਸਨੀਕਾਂ ਦੀਆਂ ਜਿਹੜੀਆਂ ਚੰਗੀਆਂ ਸਹੂਲਤਾਂ ਉਹਨਾਂ ਵਾਸਤੇ ਲੱਗੇ। ਸੋ ਇਹ ਸਾਰੀਆਂ ਗੱਲਾਂ ਸੀਗੀਆਂ। ਸੋ ਹੁਣ ਤੁਸੀਂ ਸਾਰੀ ਗੱਲ ਮੈਂ ਮੀਡੀਆ ਸਾਹਮਣੇ ਇਸ ਕਰਕੇ ਰੱਖੀ ਹੈ ਕਿਉਂਕਿ ਸਾਰਿਆਂ ਨੂੰ ਕਲੀਅਰ ਹੋ ਜੇ। ਕਈ ਵਾਰੀ ਇੱਕ ਪਾਸੇ ਦੀ ਖਬਰ ਉਹ ਹੁੰਦੀ ਹੈ। ਹੁਣ ਜਦੋਂ ਉਹਨੇ ਕੱਲ ਖਬਰ ਪਾਈ ਵੀ ਮੈਨੂੰ 11 ਵਜੇ ਡੀਐਸਪੀ ਦਫ਼ਤਰ ਬੁਲਾਇਆ ਗਿਆ ਤੇ ਮੈਂ ਉੱਥੇ ਜਾਊਂਗਾ, ਉੱਥੇ ਲਾਈਵ ਚੱਲੂਗਾ ਤੇ ਆਹ ਚੱਲੂਗਾ, ਤੇ ਸ਼੍ਰੀਮਾਨ ਜੀ ਉਹਦੇ ਥੱਲੇ ਜਿਹੜੇ ਜਿਹੜੇ ਬੰਦਿਆਂ ਨੇ ਕਮੈਂਟ ਕੀਤੇ ਤੇ ਮੈਂ ਕੱਲੇ ਕੱਲੇ ਬੰਦੇ ਨੂੰ ਅਪਰੋਚ ਕਰਕੇ ਕਿਹਾ, ਮੈਂ ਕਿਹਾ ਜੀ ਬਾਈ ਜੀ ਸਾਡਾ ਆਹ ਮਸਲਾ ਹੈ, ਤੇ ਉਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਸੀ ਬਾਈ ਜੀ ਤੁਹਾਡੇ ਨਾਲ ਅੱਜ ਕੋਈ ਨਹੀਂ ਆਇਆ, ਕਿਉਂ? ਕਿਉਂਕਿ ਉਹਨਾਂ ਨੂੰ ਸੱਚ ਪਤਾ ਲੱਗ ਗਿਆ। ਤੁਸੀਂ ਮੀਡੀਆ ਵਾਲੇ ਐਜ਼ ਏ ਰਿਸਪੌਂਸੀਬਲ ਪਰਸਨ, ਕਿਉਂਕਿ ਤੁਹਾਡੇ ਉਹ ਗਰੁੱਪ ਦਾ ਬੰਦਾ ਸੀਗਾ, ਤੁਸੀਂ ਆਏ, ਉਹਨੇ ਤੁਹਾਡੀ ਵੀ ਬੇਕਦਰੀ ਕੀਤੀ, ਇਸ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿ ਸਾਡੇ ਕਰਕੇ ਅੱਜ ਤੁਹਾਨੂੰ ਜਿਹੜੀ ਇੱਕ ਕਹਿ ਲਓ ਗਲਤ ਸ਼ਬਦਾਂ ਦਾ ਸਾਹਮਣਾ ਕਰਨਾ ਪਿਆ। ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਸੱਚ ਕਦੇ ਝੁਕਦਾ ਨਹੀਂ, ਸੱਚ ਨੂੰ ਜਿੰਨਾ ਮਰਜ਼ੀ ਦੱਬ ਲਓ ਉੱਪਰ ਹੋ ਕੇ ਨਿਕਲੂਗਾ। ਸਾਰੇ ਮੀਡੀਆ ਕਰਮੀਆਂ ਨਾਲ ਸਾਡਾ ਦਿਲੋਂ ਪਿਆਰ ਹੈ। ਸਾਰੇ ਅਸੀਂ ਬਹਿੰਦੇ ਹਾਂ, ਉੱਠਦੇ ਹਾਂ, ਚਾਹ ਪੀਂਦੇ ਹਾਂ, ਰੋਟੀ ਖਾਂਦੇ ਹਾਂ ਇਕੱਠੇ, ਸਭ ਕੁਝ ਕਰਦੇ ਹਾਂ, ਹੱਸਦੇ ਖੇਡਦੇ ਫੋਨ ਕਰਦੇ ਹਾਂ। ਅਸੀਂ ਅੱਜ ਤੱਕ ਬਾਘੇ ਪੁਰਾਣੇ ਦੇ ਵਿੱਚ ਕਦੇ ਕਿਸੇ ਪੱਤਰਕਾਰ ਦਾ ਗਲ ਘੁੱਟਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਕਰਾਂਗੇ। ਤੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਈ ਜਿਹੜੇ ਉਹ ਬੋਰਡ ਸੀਗੇ, ਬੋਰਡਾਂ ਨੂੰ ਲੈ ਕੇ ਇਹਦਾ ਵਿਵਾਦ ਕਿਉਂ ਹੋ ਗਿਆ? ਉਹ ਖਬਰ ਤਾਂ ਇੱਕ ਸਿਰਫ ਬੋਰਡ ਲਵਾਇਆ ਗਿਆ, ਉਹ ਬੋਰਡ ਕਿੰਦੇ ਵੱਲੋਂ ਕਿਹਾ ਗਿਆ ਵੀ ਇਹ ਲਾਇਆ ਜਾਵੇ? ਪਹਿਲਾਂ ਤਾਂ ਇਹ ਦੱਸੋ ਤੁਸੀਂ, ਕਲੀਅਰ ਕਰੋ।
ਦੇਖੋ ਜੀ, ਉਹ ਸੜਕ ਦਾ ਉਦਘਾਟਨ ਹੋਇਆ ਕਿੱਥੇ ਤਾਂ ਉਹ ਇੱਕ ਸੜਕ ਸੀ ਜਿਹੜੀ ਲੋਕਾਂ ਦੀ 25, 30, 40 ਸਾਲਾਂ ਦੀ ਮੰਗ ਸੀ ਵੀ ਉਹਦੇ ਤੇ ਇੰਡਸਟਰੀ ਬਹੁਤ ਆ, ਉਹਦੇ ਤੇ ਆਪਣੀ ਦਾਣਾ ਮੰਡੀ ਆ। ਉਹ ਸੜਕ 14 ਫੁੱਟ ਸੀ, ਉਹ ਨਾ ਚੌੜੀਆਂ 'ਚ ਸੀ ਨਾ ਭੀੜੀਆਂ 'ਚ ਸੀ, ਨਾ ਉਹ ਤੋਂ ਟਰੱਕ ਲੰਘਦਾ ਸੀ ਨਾ ਦੋ ਟਰਾਲੇ ਲੰਘਦੇ ਸੀਗੇ। ਅਸੀਂ ਉਹ ਲੋਕਾਂ ਦੀ ਮੰਗ ਨੂੰ 25, 30 ਸਾਲਾਂ ਦੀ ਨੂੰ ਪੂਰੀ ਕਰਕੇ ਉਹਨੂੰ 18 ਫੁੱਟ ਚੌੜੀ ਕਰਤਾ। ਹੁਣ ਉੱਥੇ ਦੋ ਟਰਾਲੇ ਆਪਸ 'ਚ ਐਂ ਆਰਾਮ ਨਾਲ ਲੰਘਿਆ ਕਰਨਗੇ। ਠੀਕ ਹੈ, ਉੱਥੇ ਹੋਰ ਇੰਡਸਟਰੀ ਜਿਹੜੀ ਆਪਣੀ ਸ਼ਹਿਰ ਤੋਂ ਬਾਹਰ ਲੱਗ ਸਕਦੀ ਹੈ, ਉੱਥੇ ਮੰਡੀ ਦੇ ਬੇਸਡ ਕੋਈ ਨਾ ਕੋਈ ਚੀਜ਼ ਲੱਗ ਸਕਦੀ ਹੈ। ਕਿੱਡੀ ਸੋਹਣੀ ਖਬਰ ਸੀ। ਉਹ ਖਬਰ ਨੂੰ ਪਾਸੇ ਰੱਖ ਕੇ ਇਹ ਬੰਦੇ ਨੇ ਕੀ ਸੋਚਿਆ? ਦੇਖੋ ਉੱਥੇ ਜੇ ਮੰਨ ਕੇ ਚੱਲੋ, ਮੈਨੂੰ ਨਹੀਂ ਪਤਾ ਉੱਥੇ ਕੋਈ ਬੋਰਡ ਲੱਥਾ ਕਿ ਨਹੀਂ ਲੱਥਾ, ਇਹਨੇ ਕੋਈ ਵੀਡੀਓ ਨਹੀਂ ਚਲਾਈ, ਕੁਛ ਨਹੀਂ ਚਲਾਇਆ। ਮੰਨ ਕੇ ਚੱਲੋ ਵੀ ਉਹ ਬੋਰਡ ਲੱਥਾ, ਉਹਦੇ ਨਾਲ ਪਬਲਿਕ ਦਾ ਕੋਈ ਨੁਕਸਾਨ ਜਾਂ ਫਾਇਦਾ ਹੋਇਆ? ਜਿਹਦਾ ਬੋਰਡ ਲੱਥਾ ਉਹ ਤਾਂ ਇਤਰਾਜ਼ ਕਰ ਸਕਦਾ। ਮੰਨ ਕੇ ਚੱਲੋ ਬੋਰਡ ਮੇਰਾ ਲੱਥਾ, ਇਹ ਕਦੋਂ ਇਤਰਾਜ਼ ਕਰੂਗਾ?
ਠੀਕ ਹੈ ਨਾ?
ਤੁਸੀਂ ਕਹਿ ਰਹੇ ਹੋ ਵੀ ਇਹ ਕਾਹਤੋਂ ਇਤਰਾਜ਼ ਕਰੂਗਾ, ਜਿਵੇਂ ਬੋਰਡ ਗੱਟੜਾ ਸਾਹਿਬ ਦਾ ਲਾਇਆ ਗਿਆ, ਫਿਰ ਤੁਹਾਡੇ ਵੱਲੋਂ ਇਤਰਾਜ਼ ਕਿਉਂ ਕੀਤਾ ਗਿਆ ਜੀ?
ਸਾਡੇ ਵੱਲੋਂ ਇਤਰਾਜ਼ ਇਹ ਕੀਤਾ ਗਿਆ ਕਿਉਂਕਿ ਇਹਨੇ ਇੱਕ ਹੈਡਿੰਗ ਬਣਾਈ ਕਿ ਸਾਡੇ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜੋ ਕਿ ਹਰ ਪਾਸੋਂ ਸੁਹਿਰਦ ਨੇ, ਕਿਸੇ ਨੂੰ ਅੱਜ ਤੱਕ ਗਰਮ ਸ਼ਬਦ ਨਹੀਂ ਉਹਨਾਂ ਨੇ ਬੋਲੇ, ਕਿਸੇ ਤੇ ਉਹਨਾਂ ਨੇ ਵਧੀਕੀ ਨਹੀਂ ਕੀਤੀ, ਇਹ ਕਹਿੰਦਾ ਉਹ ਆਪਣੇ ਵਰਕਰਾਂ ਦੇ ਵੈਰੀ ਬਣੇ ਆ। ਮੈਨੂੰ ਤਾਂ ਅੱਜ ਤੱਕ ਵੈਰੀ ਵਾਲੀ ਗੱਲ ਲੱਗੀ ਨਹੀਂ। ਮੈਂ ਤਾਂ ਪਲੱਸ 2 ਕਲਾਸ ਤੋਂ ਨਾਲ ਪੜ੍ਹਦਾ, ਮੈਂ ਤਾਂ ਸਨ 2003-4 ਤੋਂ ਜਾਣਦਾ ਉਹਨਾਂ ਨੂੰ, ਮੈਨੂੰ ਤਾਂ ਅੱਜ ਤੱਕ ਉਹ ਕਿਸੇ ਦਾ ਵੈਰੀ ਲੱਗਿਆ ਨਹੀਂਗਾ। ਇਹਨੂੰ ਪਤਾ ਨਹੀਂ ਕਿੱਥੋਂ ਵੈਰੀ ਦਿਸ ਗਿਆ।
ਫਿਰ ਜਿਹੜਾ ਹੁਣ ਅੱਜ ਇੰਨਾ ਵਿਵਾਦ ਇੱਥੇ ਡੀ.ਐਸ.ਪੀ ਦਫ਼ਤਰ ਵੀ ਹੋਇਆ, ਤੇ ਇਸ ਦਾ ਅਗਲਾ ਸਟੈਪ ਕੀ ਹੈਗਾ?
ਦੇਖੋ ਜੀ, ਸਟੈਪ ਇਹ ਹੈ ਵੀ ਹੁਣ ਉਹਨੇ ਤੁਹਾਡੇ ਸਾਹਮਣੇ ਸਾਰਿਆਂ ਦੇ ਇਹ ਕਹਿਤਾ ਵੀ ਬਾਈ ਮੈਂ ਤਾਂ ਐਂ ਚੱਲੂੰਗਾ, ਤੁਸੀਂ ਜਿਹੜਾ ਕੁਝ ਕਰਨਾ ਕਰ ਲਓ। ਹੁਣ ਅਸੀਂ ਆਪ ਦੀ ਕਾਨੂੰਨੀ ਪ੍ਰਕਿਰਿਆ ਅੱਗੇ ਤੋਰਾਂਗੇ, ਠੀਕ ਹੈ? ਜੋ ਕਿ ਇਹਦੇ ਕਿੰਨੇ ਅਧਿਕਾਰ ਨੇ, ਕਿੰਨੇ ਤੋਂ ਇਹ ਪਾਸੇ ਜਾ ਰਿਹਾ, ਠੀਕ ਹੈ, ਕੀ ਇਹਦਾ ਰਿਕਾਰਡ ਹੈ, ਕੀ ਨਹੀਂ ਹੈ, ਠੀਕ ਹੈ, ਉਹ ਸਾਰਾ ਕੁਝ ਅਸੀਂ ਫਰੋਲ ਕੇ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਵਾਂਗੇ। ਧੱਕੇ ਨਾਲ ਕੁਝ ਨਹੀਂ ਕਰਦਾ, ਜੋ ਜਾਇਜ਼ ਹੈ ਤੱਥਾਂ ਦੇ ਆਧਾਰ ਤੇ ਹੋਊਗਾ। ਸਾਰੀਆਂ ਜਿੰਨੀਆਂ ਇਹਨੇ ਗਲਤ ਖਬਰਾਂ ਚਲਾਈਆਂ ਹੋਈਆਂ ਨੇ, ਉਹਨਾਂ ਦੇ ਲਿੰਕ, ਉਹਨਾਂ ਦੀਆਂ ਵੀਡੀਓਜ਼ ਮੇਰੇ ਕੋਲ ਸਕਰੀਨ ਰਿਕਾਰਡ ਕਰਕੇ ਡਾਊਨਲੋਡ ਕਰਕੇ ਰੱਖੀਆਂ ਹੋਈਆਂ ਨੇ। ਅਸੀਂ ਆਪਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹਨਾਂ ਦੇ ਵਿੱਚ ਤਾਂ ਚਲੋ ਲੱਗਦਾ ਗਾ Sran Saab, ਇਹ ਤਾਂ ਲੱਗਦਾ ਚਲੋ ਠੀਕ ਆ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਹੋਣੀ ਆ, ਕੋਈ ਖਬਰ ਦੇ ਵਿੱਚ ਕੁਝ ਗਲਤ ਬੋਲਿਆ ਗਿਆ ਜਾਂ ਨਹੀਂ, ਚਲੋ ਉਹ ਤਾਂ ਉਹੀ ਦੱਸ ਸਕਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਪੂਰੇ ਪੰਜਾਬ ਦੇ ਵਿੱਚ ਹੀ ਆਮ ਆਦਮੀ ਪਾਰਟੀ ਪੱਤਰਕਾਰਾਂ ਦੇ ਖਿਲਾਫ ਕਿਉਂ ਹੋਈ?
ਨਹੀਂ ਦੇਖੋ ਜੀ, ਇਹ ਪੱਤਰਕਾਰਾਂ ਦੇ ਖਿਲਾਫ ਕੁਝ ਨਹੀਂ ਹੈ। ਇਹ ਕੁਛ ਕੁ ਚੈਨਲਾਂ ਵੱਲੋਂ ਇੱਕ ਨੈਰੇਟਿਵ ਸਿਰਜਿਆ ਜਾਂਦਾ, ਉਹਦਾ ਕੋਈ ਆਪਦਾ ਕਾਰਨ ਹੋ ਸਕਦਾ, ਹੋ ਸਕਦਾ ਪਪੂਲੈਰਿਟੀ ਹੋਵੇ, ਹੋ ਸਕਦਾ ਕੁਝ ਹੋਵੇ। ਹੁਣ ਤੁਸੀਂ ਇੱਥੇ ਆਪਾਂ 6-7 ਪੱਤਰਕਾਰ 8 ਖੜੇ ਆ, ਤੁਸੀਂ ਦੱਸੋ ਬਾਘੇ ਪੁਰਾਣੇ 'ਚ ਤੁਹਾਡੇ ਨਾਲ ਕੋਈ ਵਧੀਕੀ ਹੋਈ ਹੈ? ਕਦੇ ਨਾ ਕਿਸੇ ਨੇ ਤੁਹਾਨੂੰ ਕੋਈ ਮਾੜਾ ਸ਼ਬਦ ਬੋਲਿਆ? ਕਦੇ ਤੁਹਾਨੂੰ ਕਿਸੇ ਖਬਰ ਲਾਉਣ ਤੋਂ ਰੋਕਿਆ? ਨਹੀਂ ਰੋਕਿਆ। ਤੋ ਇਹੀ ਚੀਜ਼ ਹੈ, ਮਤਲਬ ਕਹਿੰਦੇ ਤੇ ਦੂਰ ਦੇ ਢੋਲ ਸੁਹਾਵਣੇ ਹੁੰਦੇ ਆ। ਦੁਨੀਆ ਤੋਂ ਪਾਸੇ ਕੀ ਹੁੰਦਾ, ਉਹ ਇੱਕ ਨੈਰੇਟਿਵ ਸਿਰਜਿਆ ਜਾਂਦਾ, ਉਹਦੇ ਵਿੱਚ ਫਿਰ ਸਪੋਰਟਰ ਵੱਧ ਜਾਂਦੇ ਨੇ। ਮੰਨ ਕੇ ਚੱਲੋ ਕੋਈ ਇੱਕ ਖਬਰ ਬਣੀ ਹੈ, ਕੋਈ ਮੀਡੀਆ ਹਾਊਸ ਕਿਸੇ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ, ਜਿਹੜੇ ਬਾਇਸਡ ਮੀਡੀਆ ਹਾਊਸ ਨੇ ਉਹਨਾਂ ਨੂੰ ਸਦਾ ਹੀ ਪ੍ਰੋਬਲਮ ਰਹਿਣੀ ਹੈ। ਜੇ ਚੈਨਲਾਂ ਦੀ ਗੱਲ ਕਰ ਲਈਏ, ਚਲੋ ਕਈ ਚੀਜ਼ਾਂ ਕਾਨੂੰਨੀ ਤੌਰ ਤੇ ਗਲਤ ਹੋ ਜਾਂਦੀਆਂ ਨੇ। ਮੰਨ ਕੇ ਚੱਲੋ ਤੁਸੀਂ ਕਿਸੇ ਦੀ ਕਾਪੀਰਾਈਟ ਵੀਡੀਓ ਚਲਾਤੀ, ਹੁਣ ਮੇਰੀ ਕਾਪੀਰਾਈਟ ਵੀਡੀਓ ਚਲਾਤੀ, ਮੈਨੂੰ ਰਿਪੋਰਟ ਕਰਨ ਦਾ ਹੱਕ ਹੈ ਤੇ ਫੇਸਬੁੱਕ ਨੂੰ ਵੀਡੀਓ ਰਿਮੂਵ ਕਰਨ ਦਾ ਹੱਕ ਹੈ। ਸੋ ਆਪਾਂ ਗਲਤ ਕਰਕੇ ਫਿਰ ਉਹ ਚੀਜ਼ ਨੂੰ ਉਹਦੇ ਤੇ ਆਪਾਂ ਸਿੰਪਥੀ ਲੈਣਾ ਮੈਨੂੰ ਨਹੀਂ ਲੱਗਦਾ ਕੋਈ ਸਿਆਣਪ ਹੈ। ਪਰ ਤੁਹਾਨੂੰ ਯਾਦ ਹੋਊਗਾ day and night news channel ਹੁੰਦਾ ਸੀ ਕੰਵਰ ਸੰਧੂ ਜੀ ਦਾ, ਔਨ ਏਅਰ ਚੈਨਲ ਸੀਗਾ, ਠੀਕ ਹੈ। ਚੈਨਲ ਬੰਦ ਕਰਾਉਣਾ ਉਹਨੂੰ ਕਹਿੰਦੇ ਆ। ਉਹ ਸਰਕਾਰ ਦਾ ਹੋ ਕੇ ਨਹੀਂ ਸੀ ਚੱਲਿਆ, ਸਹੀ ਨੂੰ ਸਹੀ ਕਹਿੰਦਾ ਸੀ, ਠੀਕ ਹੈ, ਤੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿੰਦਾ ਸੀ। ਉਹ ਸਰਕਾਰਾਂ ਨੇ ਬੰਦ ਕੀਤਾ ਸੀ, ਉਹਨੂੰ ਕਹਿੰਦੇ ਆ ਮੀਡੀਆ ਨਾਲ ਧੱਕਾ, ਠੀਕ ਹੈ। ਜੇ ਕੋਈ ਆਪਾਂ ਜਾਣ ਕੇ ਕਿਸੇ ਨੂੰ ਪਹਿਲਾਂ ਪ੍ਰਵੋਕ ਕਰਾਂਗੇ, ਫਿਰ ਅਗਲਾ ਐਕਸ਼ਨ ਕਰੂਗਾ ਤੇ ਫਿਰ ਆਪਾਂ ਉਸ ਐਕਸ਼ਨ ਦੀ ਸਿੰਪਥੀ ਲਵਾਂਗੇ, ਠੀਕ ਹੈ, ਉਹਨੂੰ ਮੈਨੂੰ ਨਹੀਂ ਲੱਗਦਾ ਵੀ ਗਲ ਘੁੱਟਣਾ ਕਹਿੰਦੇ ਆ, ਉਹਨੂੰ ਤਾਂ ਉਸ ਚੀਜ਼ ਤੋਂ ਮਾਈਲੇਜ ਲੈਣਾ ਕਹਿੰਦੇ ਆ ਜੀ।
ਚੈਨਲ ਤਾਂ ਤੁਹਾਡੀ ਸਰਕਾਰ 'ਚ ਵੀ ਬੰਦ ਹੋਇਆ, ਲੋਕ ਆਵਾਜ਼ ਚੈਨਲ ਪਰਸੋਂ ਬੰਦ ਹੋਇਆ।
ਨਹੀਂ, ਉਹ ਔਨ ਏਅਰ ਚੈਨਲ ਸੀਗਾ ਜੀ।
ਨਹੀਂ, ਲੋਕ ਚੈਨਲ ਵੀ ਬੰਦ ਤੁਹਾਡੀ ਸਰਕਾਰ।
ਨਹੀਂ, ਲੋਕ ਦੇ ਵੈਸੇ ਚੈਨਲ ਕਿਉਂ ਬੰਦ ਹੋਇਆ? ਕਿਉਂਕਿ ਅੱਜ ਮੈਂ ਵੇਖ ਰਿਹਾ ਸੀ ਉਹਨਾਂ ਨੇ ਸਕਰੀਨਸ਼ਾਟ ਪਾਏ ਹੋਏ ਆ, ਉੱਥੇ ਉਹਨਾਂ ਨੇ ਕਾਪੀਰਾਈਟ ਕੰਟੈਂਟ ਚਲਾਇਆ ਹੋਇਆ। ਕਾਪੀਰਾਈਟ ਕੰਟੈਂਟ ਜਦੋਂ ਉਹਦੇ ਵਿੱਚ ਚੱਲਿਆ ਹੋਇਆ, ਜਿਹਦੇ ਕੰਟੈਂਟ ਦਾ ਅਸਲੀ ਓਨਰ ਹੈ ਉਹਨੇ ਰਿਪੋਰਟ ਕਰਤੀ, ਉਹਦੇ ਕਰਕੇ ਬੰਦ ਹੋ ਗਿਆ। ਤਾਂ ਹੁਣ ਤੁਸੀਂ ਵੀ ਕਾਪੀਰਾਈਟ ਕੰਟੈਂਟ ਜੇ ਪਾਓਗੇ ਕਿਸੇ ਦਾ, ਅਗਲਾ ਰਿਪੋਰਟ ਕਰੂਗਾ ਤਾਂ ਐਕਸ਼ਨ ਆਉਣਾ ਹੀ ਉਹਨਾਂ ਦਾ ਗਾਈਡਲਾਈਨ ਹੈ। ਜੇ ਉਹ 'ਚ ਕੋਈ ਧੱਕਾ ਹੋਇਆ, ਅਗਲਾ ਕੋਰਟ ਜਾ ਸਕਦਾ ਜੀ।
ਤੁਹਾਡਾ ਕਹਿਣਾ ਇਹ ਹੈ ਵੀ ਉਹ ਸਰਕਾਰ ਨੇ ਨਹੀਂ ਬੰਦ ਕੀਤਾ, ਉਹ YouTube ਨੇ ਚੈਨਲ ਬੰਦ ਕੀਤਾ ਹੈ।
ਬਿਲਕੁਲ ਜੀ, ਤੁਸੀਂ ਦੇਖੋ, ਤੁਸੀਂ ਫੇਸਬੁੱਕ ਦੇਖਦੇ ਹੋ ਜਾਂ YouTube ਦੇਖਦੇ ਹੋ, ਉੱਥੇ ਕੰਟੈਂਟ ਆਉਂਦਾ, ਜੇ ਤੁਹਾਨੂੰ ਲੱਗਦਾ ਵੀ ਇਹ ਗਲਤ ਹੈ, ਇਹ ਮਿਸਲੀਡਿੰਗ ਹੈ, ਬਹੁਤ ਗਲਤ ਚੀਜ਼ਾਂ ਅੱਜ ਕੱਲ੍ਹ ਬੱਚਿਆਂ ਨੂੰ ਖਰਾਬ ਕਰ ਰਹੀਆਂ ਨੇ। ਮੈਂ ਆਪ ਪਰਸਨਲੀ ਬਹੁਤ ਰਿਪੋਰਟ ਕਰਦਾ, ਜਿਹੜੇ ਬੰਦਿਆਂ ਨੂੰ ਮੈਂ ਜਾਣਦਾ ਵੀ ਨਹੀਂ, ਮੈਨੂੰ ਲੱਗਦਾ ਕਿ ਇੱਥੇ ਇਹ ਬੱਚਿਆਂ ਨੂੰ ਪ੍ਰਵੋਕ ਕਰਨ ਦੀ ਗੱਲ ਹੋ ਰਹੀ ਹੈ, ਇੱਥੇ ਨਸ਼ਿਆਂ ਦੀ ਗੱਲ ਹੋ ਰਹੀ ਹੈ ਜਾਂ ਇਹਦੇ ਵਿੱਚ ਹਥਿਆਰ ਸ਼ੋਅ ਹੋ ਰਹੇ ਨੇ, ਮੈਂ ਖੁਦ ਉਹ ਪੋਸਟਾਂ ਰਿਪੋਰਟ ਕਰਦਾ। ਸਾਡਾ ਸੋਸ਼ਲ ਡਿਊਟੀ ਹੈ ਇਹ, ਫੇਸਬੁੱਕ ਨੇ ਇਹ ਰੂਲ ਬਣਾਇਆ ਹੋਇਆ। ਸੋ ਜੇ ਕੁਝ ਗਲਤ ਹੋਊਗਾ, ਕੁਝ ਨਜਾਇਜ਼ ਹੋਊਗਾ, ਉਹਦੀ ਰਿਪੋਰਟ ਵੱਜੂਗੀ, ਉਹ ਫੇਸਬੁੱਕ ਨੇ ਵੈਰੀਫਾਈ ਕਰਨਾ। ਹੁਣ ਫੇਸਬੁੱਕ ਤਾਂ ਮਾਰਕ ਜ਼ਕਰਬਰਗ ਦੀ ਹੈ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਂ ਹੈ ਨਹੀਂ, ਠੀਕ ਹੈ। USA 'ਚ ਬੈਠੇ ਉਹਨੂੰ ਬੰਦੇ ਮੋਨੀਟਰ ਕਰ ਰਹੇ ਨੇ, ਠੀਕ ਹੈ, ਉਹਨਾਂ ਦੇ ਸੌਫਟਵੇਅਰ ਨੇ, ਉਹਨਾਂ ਦੀਆਂ ਟੀਮਾਂ ਨੇ। ਸੋ ਜੇ ਉਹਨਾਂ ਨੂੰ ਕੁਝ ਲੱਗਦਾ ਗਲਤ ਆ, ਉਹ ਬੰਦ ਕਰ ਦਿੰਦੇ, ਜੇ ਉਹਨਾਂ ਨੂੰ ਕੁਝ ਲੱਗਦਾ ਸਹੀ ਆ, ਉਹ ਚੱਲੀ ਜਾਂਦੇ ਨੇ। ਸੋ ਇਹ ਬੇਸਿਕਲੀ ਇੱਕ ਨੈਰੇਟਿਵ ਸਿਰਜਿਆ ਜਾਂਦਾ, ਜਿਹੜਾ ਕਿ ਮੈਂ ਸਮਝਦਾ ਬਹੁਤ ਗਲਤ ਆ।
Sran Saab, ਜਿਹੜਾ ਇੱਕ ਮਸਲਾ ਹੋਇਆ ਵਾ, ਜਿਹੜਾ ਆਮ ਆਦਮੀ ਪਾਰਟੀ ਵੱਲੋਂ ਤੁਹਾਡੇ ਤੇ ਕੰਪਲੇਂਟ ਦਿੱਤੀ ਗਈ ਸੀ, ਉਸ ਦੇ ਵਿੱਚ ਜਿਹੜਾ ਹੁਣ ਤੱਕ ਕੀ ਜਿਹੜਾ ਰਿਜ਼ਲਟ ਨਿਕਲਿਆ?
ਰਿਜ਼ਲਟ ਇਹੀ ਨਿਕਲ ਗਿਆ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਸਮੁੱਚਾ ਪ੍ਰੈਸ ਕਲੱਬ ਤੇ ਜਿਹੜਾ ਬਰਾੜ ਪ੍ਰੈਸ ਕਲੱਬ ਪਹੁੰਚਣ ਦਾ ਮੈਂ ਬਹੁਤ ਧੰਨਵਾਦੀ ਆ, ਉਹ ਇੱਥੇ ਪਹੁੰਚੇ ਆ। ਦੂਸਰੀ ਗੱਲ, ਜਿਹੜੀਆਂ ਕਿਸਾਨ ਜਥੇਬੰਦੀਆਂ ਮੌਜੂਦ ਜਥੇਬੰਦੀਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਹੋਰ ਸੱਜਣ ਮਿੱਤਰ ਜਿਹੜੇ ਕਿ ਮੇਰੇ ਪੋਸਟ ਵੇਖ ਕੇ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਦੂਸਰੀ ਗੱਲ, ਅੰਦਰ ਡਿਪਟੀ ਸਾਹਿਬ ਦੇ ਗੱਲਬਾਤ ਹੋਈ, ਅੰਦਰ ਸਾਰੀ ਗੱਲਬਾਤ ਹੋਈ ਆ ਵੀ ਜਿਹੜਾ ਵਰਜਨ ਆ ਉਹ ਲਿਆ ਜਾਊਗਾ। ਜਦੋਂ ਵਰਜਨ ਲੈਣ ਦੀ ਗੱਲ ਹੋਈ ਆ, ਮੈਂ ਕਿਹਾ ਠੀਕ ਆ, ਮੈਂ ਵਰਜਨ ਲੈਣ ਨੂੰ ਵੀ ਤਿਆਰ ਹੋਇਆ ਉਹਦੇ ਸਾਥੀਆਂ ਦੇ ਕਹਿਣ ਤੇ। ਜਦੋਂ ਮੈਂ ਵਰਜਨ ਦਿੱਤਾ, ਲੈ ਰਿਹਾ ਸੀਗਾ ਵਰਜਨ, ਉਹ ਬੰਦਾ ਕਿਸੇ ਗੱਲ ਚੋਂ ਕਿਸੇ ਗੱਲ 'ਚ ਉਲਝ ਗਿਆ। ਜਦੋਂ ਉਲਝ ਗਿਆ, ਉਸ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਂਦਾਰਾ ਉਹ ਬੋਲਣ ਲੱਗੇ ਆ, ਉਹ ਬੋਲਣ ਲੱਗ ਪਏ। ਉਦੋਂ ਬਾਅਦ ਜਿਹੜੀ ਗੱਲ ਆ ਹੱਥਾਪਾਈ ਤੇ ਪਹੁੰਚੀ ਆ, ਠੀਕ ਆ ਜੀ। ਦੂਸਰੀ ਗੱਲ ਇਹ ਆ, ਮੈਂ ਆਪਦੀ ਖਬਰ ਤੇ ਵਚਨਬੱਧ ਆ, ਅੱਜ ਵੀ ਤੇ ਕੱਲ ਵੀ ਤੇ ਪਰਸੋਂ ਵੀ, ਠੀਕ ਆ ਜੀ। ਜਿਹੜੀ ਮੈਂ ਖਬਰ ਚਲਾਈ ਆ ਲੈ ਕੇ ਬੋਰਡ ਨੂੰ ਲੈ ਕੇ, ਉਹ ਬੋਰਡ ਆ ਲਾਹਿਆ ਗਿਆ। ਇਹੀ ਗੱਲ ਉਹਨਾਂ ਨੂੰ ਪੁੱਛੀ ਗਈ ਸੀਗੀ, ਮੇਰੇ ਲਾਈਵ ਦੇ ਵਿੱਚ ਵੇਖ ਲਓ ਜਾ ਕੇ, ਵੀ ਜਿਹੜਾ ਬੋਰਡ ਆ ਉਦੋਂ ਹੀ ਮੌਕੇ ਤੇ ਕਿਉਂ ਲਾਹਿਆ ਗਿਆ, ਉਹਦੀ ਪ੍ਰੋਬਲਮ ਕਿਉਂ ਆਈ ਆ, ਬੋਰਡ ਲਾਉਣ ਦੀ ਪਹਿਲਾਂ ਕਿਉਂ ਨਹੀਂ ਆਈਗੀ, ਠੀਕ ਆ ਜੀ। ਜਿਹੜੀ ਖਬਰ ਆ, ਨਾ ਮੈਂ ਅੱਜ ਮਾਫੀ ਮੰਗਣੀ, ਨਾ ਮੈਂ ਕੱਲ ਮਾਫੀ ਮੰਗਣਾ, ਮੈਂ ਖਬਰ ਡਿਲੀਟ ਕਰਨੀ ਆ। ਮੇਰੇ ਤੇ ਜੋ ਕਾਰਵਾਈ ਪ੍ਰਸ਼ਾਸਨ ਕਰਨਾ ਚਾਹੁੰਦਾ, ਜੋ ਕਾਰਵਾਈ ਮੇਰੇ ਤੇ ਸਰਕਾਰ ਦੇ ਬੰਦੇ ਕਰਨਾ ਚਾਹੁੰਦੇ, ਖੁੱਲ੍ਹ ਕੇ ਕਰ ਸਕਦੇ ਆ, ਸਾਰਿਆਂ ਨੂੰ ਮੋਸਟ welcome ਆ।
ਉਹਦੇ ਵਿੱਚ ਨਾ ਉਹਨਾਂ ਨੂੰ ਬੋਰਡ ਤੋਂ ਕੋਈ ਇਤਰਾਜ਼ ਨਹੀਂ ਵੀ ਕਿੰਨੇ ਲਵਾਇਆ, ਕਿੰਨੇ ਲਾਇਆ। ਉਹ ਕਹਿੰਦੇ ਵੀ ਜਿਹੜੀ ਉਹਦੇ ਵਿੱਚ ਤੁਹਾਡੀ ਜਿਹੜੀ ਸ਼ਬਦਾਵਲੀ ਬੋਲੀ ਗਈ ਹੈਗੀ ਆ, ਵੈਰੀ ਸ਼ਬਦ, ਤੇ ਉਹਨੂੰ ਲੈ ਕੇ ਇਤਰਾਜ਼ ਹੈਗਾ। ਉਹਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਆਪਦਾ ਕੀ ਕਹਿਣਾ ਚਾਹੁੰਦੇ?
ਵੈਰੀ ਸ਼ਬਦ ਦਾ ਬਾਈ ਜੀ ਫਿਰ ਸਦੀਕ ਦੇ ਪਰਚਾ ਕਰੋ ਪਹਿਲਾਂ, ਜਿਹਨਾਂ ਨੇ ਕਿ ਖਿੱਚ ਲੈ ਵੈਰੀ ਆ ਬਾਂਹ ਫੜ ਕੇ, ਠੀਕ ਹੈ ਨਾ। ਵੈਰੀ ਸ਼ਬਦ ਹਰੇਕ ਗਾਣੇ ਚ ਆਉਂਦਾ, ਉਹਨਾਂ ਦੇ ਪਰਚਾ ਦਰਜ ਕਰੋ ਪਹਿਲਾਂ। ਇੰਨੀ ਕੀ ਪ੍ਰੋਬਲਮ ਆ ਗਈ? ਵੈਰੀ ਸ਼ਬਦ ਦਾ ਪ੍ਰੋਬਲਮ ਨਹੀਂ, ਜਗਤਾਰ ਸਿੰਘ ਦਾ ਪ੍ਰੋਬਲਮ ਆ।
ਤੁਹਾਡੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਐਮਐਲਏ ਸਾਹਿਬ ਆ ਆਪਦੇ ਵਰਕਰਾਂ ਦੇ ਵੈਰੀ ਬਣੇ ਹੋਏ ਆ। ਉਹ ਕਹਿੰਦੇ ਸਾਡੇ ਜਿਹੜੇ ਐਮਐਲਏ ਸਾਹਿਬ ਆ, ਸਾਡੇ ਨਾਲ ਤਾਂ ਕੋਈ ਉਹੋ ਜਿਹੀ ਗੱਲ।
ਅੱਜ ਪਤਾ ਲੱਗਿਆ ਬਾਈ ਜੀ ਵਰਕਰਾਂ ਦੇ ਵੈਰੀ ਨਹੀਂ ਬਣੇਗੇ। ਤੁਸੀਂ ਉਹ ਵੀਡੀਓ ਸੁਣੋ ਜਿਹੜੀ ਮੈਂ ਲਾਈਵ ਕੀਤੀ ਵੀ ਸੀਗੀ, ਉਹਦੇ ਪਿਛਲੇ ਪਾਸੇ ਕੇਜਰੀਵਾਲ ਦੀ ਫੋਟੋ ਆ, ਮਨੀਸ਼ ਸਿਸੋਦੀਆ ਦੀ ਫੋਟੋ ਆ, ਲੀਡਰਸ਼ਿਪ ਦੀ ਫੋਟੋ ਆ। ਉਹਨਾਂ ਨੇ ਉਹ ਬੋਰਡ ਲਾਇਆ ਗਿਆ, ਕਹਿੰਦੇ ਵਿੱਚ ਆਉਂਦਾ ਵੀ ਉਹ ਉਦਘਾਟਨ ਕਰਦੇ ਆ। ਉਹ ਅੱਜ ਪਤਾ ਲੱਗਿਆ ਵੈਰੀ ਆਵਦੇ ਵਰਕਰਾਂ ਦੇ ਨਹੀਂ, ਉਹ ਸਾਰੀ ਪਾਰਟੀ ਦੇ ਹੀ ਆ।
ਉਹਦੇ ਵਿੱਚ ਐਮਐਲਏ ਸਾਹਿਬ ਦੀ ਫੋਟੋ ਨਹੀਂ ਸੀ ਤਾਂ ਲਵਾਇਆ ਗਿਆ, ਤੁਸੀਂ ਕਹਿੰਦੇ ਹੋ?
ਹੋ ਸਕਦਾ ਨਾ ਲਾਈ ਹੋਵੇ ਫੋਟੋ, ਲਾਉਂਦਾ ਪਤਾ ਨਹੀਂ ਕਾਹਤੋਂ ਨਹੀਂ ਐਮਐਲਏ ਸਾਹਿਬ ਦੀ। ਪਹਿਲਾਂ ਰਾਜਾ ਸਰਪੰਚ ਨੇ ਲਾਈ, ਹੁਣ ਇਹਨਾਂ ਨੇ ਲਾਈ। ਜੇ ਕੰਮ ਕਿਰਦਾਰ ਚੰਗੇ ਉਹਨਾਂ ਦਾ ਫੋਟੋ ਲਾਉਂਦੇ ਆ ਲੋਕ।
ਜਿਹੜਾ ਅੱਜ ਤੁਸੀਂ ਵਰਸ਼ਨ ਉਹਨਾਂ ਦਾ ਲਿਆ, ਉਹਨਾਂ ਦਾ ਇਹ ਕਹਿਣਾ ਕਿ ਵਰਸ਼ਨ ਲੈਣ ਦੇ ਜਿਹੜਾ ਬਾਵਜੂਦ ਜਿਹੜਾ ਗਲਤ ਸਾਨੂੰ ਅੱਜ ਵੀ ਜਿਹੜੇ ਸਵਾਲ ਪੁੱਛਿਆ ਗਿਆ, ਵਾਰ-ਵਾਰ ਇੱਕੋ ਹੀ ਸਵਾਲ ਪੁੱਛਿਆ ਗਿਆ ਵੀ ਜਿਹੜਾ ਉਹਦੇ ਤੇ।
ਬਾਈ ਜੀ, ਸਵਾਲ ਮੈਂ ਇਹੀ ਪੁੱਛ ਰਿਹਾ ਉਹਨਾਂ ਤੋਂ ਵੀ ਜਿਹੜਾ ਬੋਰਡ ਆ ਉਹ ਪਹਿਲਾਂ ਜੇ ਪ੍ਰੋਬਲਮ ਸੀ ਬੋਰਡ ਤੋਂ, ਤੁਸੀਂ ਪੱਤਰਕਾਰ ਆ, ਜੇ ਪ੍ਰੋਬਲਮ ਸੀ ਬੋਰਡ ਤੋਂ, ਬੋਰਡ ਉਸ ਦਿਨ ਹੀ ਕਿਉਂ ਲਾਇਆ ਗਿਆ? ਪਹਿਲਾਂ ਬੋਰਡ ਕਿਉਂ ਨਹੀਂ ਲਾਇਆ ਗਿਆ? ਪਹਿਲਾਂ ਕਾਰਵਾਈ ਕਿਉਂ ਨਹੀਂ ਹੋਈ? ਜਦੋਂ ਉਦਘਾਟਨ ਦੇ ਵਿੱਚ ਜਦੋਂ ਨਿਗਾਹ ਪੈਂਦੀ ਆ ਵੀ ਬੋਰਡ ਵਿੱਚ ਆਉਂਦਾ, ਉਦੋਂ ਹੀ ਬੋਰਡ ਕਿਉਂ ਲਾਇਆ ਗਿਆ? ਪਹਿਲਾਂ ਬੋਰਡ ਕਿਉਂ ਨਹੀਂ ਲਾਇਆ ਗਿਆ?
ਇਸ ਦਾ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਜਿਹੜੀ ਸੜਕ ਚੌੜੀ ਹੋ ਰਹੀ ਆ ਤੇ ਜਿਹੜਾ ਹੈਗਾ ਉਧਰ ਨੂੰ ਟਰਾਲੇ ਲੰਘਦੇ ਆ ਬਰਾਬਰ, ਤੇ ਜਦੋਂ ਦੋ ਟਰਾਲੇ ਲੰਘ ਨਹੀਂ ਸਕਦੇ, ਉਹ ਬੋਰਡ ਅੜਿੱਕਾ ਆਉਂਦਾ ਸੀ, ਤਾਂ ਕਰਕੇ ਜਿਹੜਾ
ਤੇ ਬੋਰਡ ਟੁੱਟ ਜਾਂਦਾ ਤੇ ਬੋਰਡ ਗਾਂਹ ਅੱਖ 'ਚ ਵੱਜਦਾ ਹੀ ਕਿਸੇ ਦੇ, ਬੋਰਡ ਟੁੱਟ ਜਾਂਦਾ। ਦੂਜੀ ਗੱਲ ਆ, ਜਿਹੜੀ ਸੜਕ ਚੌੜੀ ਆ, ਜੇ ਆਹ ਸਰਕਾਰ 'ਚ ਹੋ ਹੀ ਨਹੀਂ ਸਕਦੀ ਨਾ, ਇਹਨਾਂ ਤੋਂ ਪਾਣੀ ਨਿਕਲਿਆ ਤੱਕ ਪੰਜਾਂ ਸਾਲਾਂ ਦਾ, ਤੁਸੀਂ ਕਹਿੰਦੇ ਸੜਕ ਚੌੜੀ ਹੋਊਗੀ। ਹੁਣ ਮੈਨੂੰ ਪਾਰਟੀ ਵਾਲਾ ਨਾ ਬਣਾਓ, ਮੈਨੂੰ ਪੱਤਰਕਾਰ ਹੀ ਰਹਿਣ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪੱਤਰਕਾਰਾਂ ਪ੍ਰਤੀ ਵੀ ਉਹਨਾਂ ਨੇ ਇੱਕ ਗੱਲ ਕਹੀ ਕਿ ਜਗਤਾਰ ਨੇ ਜਿਹੜੇ ਪ੍ਰੈਸ ਕਲੱਬ ਆ ਉਹਨਾਂ ਦੀ ਵੀ ਬੇਇੱਜ਼ਤੀ ਕੀਤੀ, ਇਹ ਗੱਲ ਕਹੀ ਕਿ ਤੁਸੀਂ ਮੇਰੇ ਮਗਰ ਆਏ ਆ, ਮੈਂ ਤੁਹਾਨੂੰ ਕਿਹਾ ਨਹੀਂ ਸੀ ਆਉਣ ਨੂੰ, ਤਾਂ ਜਿਹੜਾ ਪੱਤਰਕਾਰ ਦੀ ਬੇਇੱਜ਼ਤੀ ਉਹਨਾਂ ਨੇ ਇਹ ਗੱਲ ਕਹੀ ਆ।
ਮੈਂ ਪੱਤਰਕਾਰਾਂ ਤੋਂ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮੈਂ ਮਾਫੀ ਮੰਗਦਾ। ਤੁਹਾਡੇ ਮੈਂ ਚਰਨਾਂ ਦੀ ਧੂੜ ਰਾਣਾ ਬਰਾੜ ਪ੍ਰੈਸ ਕਲੱਬ ਦੇ ਤੇ ਬਾਘਾ ਪੁਰਾਣਾ ਪ੍ਰੈਸ ਕਲੱਬ ਦੇ ਮੈਂ ਚਰਨਾਂ ਦੀ ਧੂੜ ਆ, ਧੂੜ ਸੀ ਔਰ ਧੂੜ ਹੀ ਰਹੂੰਗਾ, ਕਿਉਂਕਿ ਮੈਂ ਸਾਰਿਆਂ ਤੋਂ ਛੋਟਾ, ਇਹ ਮੇਰੇ ਤੋਂ ਸਾਰਿਆਂ ਤੋਂ ਸੀਨੀਅਰ ਆ। ਕਈ ਵਾਰੀ ਕੋਈ ਗੱਲਬਾਤ ਬੋਲੀ ਜਾਂਦੀ, ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਮੈਂ ਪੱਤਰਕਾਰਾਂ ਦੇ ਵਿਰੁੱਧ ਕੁਝ ਵੀ ਬੋਲਿਆ ਗਿਆ ਹੋਵੇ।